ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰ ਦੇਖੋ ਤੁਸੀਂ, ਨਹੀਂ ਦੇਖਿਆ ਹੋਣਾ ਪੈਟਰੋਲ ਪੰਪਾਂ ਦਾ ਇਹੋ ਜਿਹਾ ਹਾਲ। ਪੈਟਰੋਲ ਪੰਪ ਤੇ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਹੈਗੀ। ਦੇਖੋ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਲੱਗੀਆਂ ਪਈਆਂ ਨੇ। ਸਿੱਧੀਆਂ ਤਸਵੀਰਾਂ ਤੁਹਾਡੇ ਲਈ ਨੇ, ਦੇਖ ਸਕਦੇ ਹੋ ਪੈਟਰੋਲ ਪੰਪ ਤੇ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਹੈਗੀ। ਤਾਂ ਇਹ ਤਸਵੀਰ ਆਪਣੇ ਆਪ ਦੇ ਵਿੱਚ ਆ ਕਿਸ ਤਰ੍ਹਾਂ ਦੀ, ਦੇਖੋ ਲੋਕਾਂ ਦੇ ਵਿੱਚ ਹਾਹਾਕਾਰ ਮਚੀ ਪਈ ਆ। ਦੇਖ ਸਕਦੇ ਹੋ ਸੜਕ ਤੇ ਲੰਬੀਆਂ ਕਤਾਰਾਂ ਨੇ ਜਿਹੜੀਆਂ ਉਹ ਲੱਗੀਆਂ ਪਈਆਂ ਨੇ। ਦੇਖੋ ਇਹ ਤਸਵੀਰ, ਸਾਰੇ ਪੈਟਰੋਲ ਪੰਪਾਂ ਦਾ ਕਹਿੰਦਾ ਇਹੀ ਹਾਲ ਹੈ। ਪਰ ਤਾਂ ਤਸਵੀਰ ਦੇਖੋ ਤੁਸੀਂ, ਪੈਟਰੋਲ ਪੰਪ ਤੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੈਗੀ। ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਸਹਿਮ, ਕਿਸ ਤਰ੍ਹਾਂ ਦਾ ਡਰ ਦਾ ਮਾਹੌਲ ਹੈ, ਤਾਂ ਇਹ ਆਪੋ ਆਪਣੇ ਆਪ ਦੇ ਵਿੱਚ ਤਸਵੀਰ ਹੈ। ਟਰੱਕ ਆਪਰੇਟਰਾਂ ਦੀ ਹੜਤਾਲ ਤੋਂ ਬਾਅਦ ਦੇਸ਼ ਦੇ ਵਿੱਚ ਪੈਟਰੋਲ ਪੰਪਾਂ ਨੂੰ ਲੈ ਕੇ ਕੀ ਤੇਲ ਪੰਪਾਂ ਤੇ ਮੁੱਕ ਨਾ ਜਾਵੇ, ਲੋਕ ਆਪਣੀਆਂ ਟੈਂਕੀਆਂ ਭਰਾਉਣ ਪਹੁੰਚੇ ਹੋਏ ਨੇ। ਆ ਦੇਖੋ, ਉਹ ਦੇਖੋ, ਤਾਂ ਇਹ ਤਸਵੀਰ ਦੇਖੋ। ਭਾਜੀ ਡੀਜ਼ਲ ਪਵਾਉਣ ਆਏ ਹੋ?
ਹਾਂਜੀ।
ਤਾਂ ਇਹ ਦੇਖੋ ਤਸਵੀਰ ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਸਹਿਮ ਡਰ ਦਾ ਮਾਹੌਲ ਹੈ। ਕਦੋਂ ਵਾਰੀ ਆਊਗੀ ਇਹ ਦੇਖਣ ਯੋਗ ਆ ਕਿ ਹੁਣ ਲੋਕਾਂ ਦੀ ਵਾਰੀ ਕਦੋਂ ਆਉਂਦੀ ਹੈ, ਇਹ ਆਪਣੇ ਆਪ ਦੇ ਵਿੱਚ ਵੱਖਰੀ ਗੱਲ ਆ।